ਜਿਹੜੀ ਗੱਲ ਸਮਝਣ ਦੀ ਲੋੜ ਹੈ, ਉਹ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਵੇਖੋ, ਉੱਨੀ ਸੌ ਅੱਸੀ ਤੱਕ ਸਰਪਲਸ ਸੂਬਾ ਸੀ ਆਪਣਾ। ਸਰਪਲਸ ਦਾ ਮਤਲਬ ਕਿ ਜਿੰਨੀ ਆਮਦਨ ਹੈ, ਉਹਦੇ ਨਾਲੋਂ ਸਾਡਾ ਖਰਚਾ ਘੱਟ ਸੀ, ਉਹਨੂੰ ਸਰਪਲਸ ਕਿਹਾ ਜਾਂਦਾ। ਆਪਾਂ ਕਿਸਾਨ ਹੀ ਆ, ਜੇ ਲੱਖ ਰੁਪਈਆ ਆਪਾਂ ਨੂੰ ਆਮਦਨ ਹੈ ਤੇ ਪੰਜਾਹ ਹਜ਼ਾਰ ਦਾ ਖਰਚਾ ਤੇ ਪੰਜਾਹ ਬਚ ਗਿਆ, ਉਹਨੂੰ ਸਰਪਲਸ ਕਿਹਾ ਜਾਂਦਾ। ਜਦੋਂ ਪੰਦਰਾਂ ਸਾਲ ਇੱਥੇ ਹਾਲਾਤ ਵਿਗੜੇ ਨੇ, ਕਿਉਂ ਵਿਗੜੇ, ਕੀ ਉਹਦਾ ਕਾਰਨ ਸੀ, ਉਹ ਛੱਡ ਲਈਏ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਅਸੀਂ ਵਾਦ ਵਿਵਾਦ 'ਚ ਨਹੀਂ ਪੈਣਾ, ਕਿਉਂਕਿ ਆਹ ਸਾਰੀ ਚੀਜ਼ ਨੋਟ ਹੋਣੀ ਹੈ, ਲੋਕਾਂ ਜਾਣੀ ਹੈ, ਫਿਰ ਤੁਰ ਪੈਂਦਾ ਕੋਈ ਨਾ ਕੋਈ, ਆਹ ਕਿਉਂ ਕਹਿਤਾ, ਇੱਧਰ ਕਿਉਂ ਕਹਿਤਾ। ਆਪਾਂ ਉਸ ਵਿਵਾਦ 'ਚ ਹੀ ਨਾ ਪਈਏ। ਮੈਂ ਇੱਕੋ ਗੱਲ ਨਿਚੋੜ ਕੱਢਣਾ ਚਾਹੁੰਦਾ। ਪੰਦਰਾਂ ਸਾਲ ਤਰਨ ਤਾਰਨ ਮਹੀਨੇ ਚੋਂ ਪੰਦਰਾਂ ਦਿਨ ਬੰਦ ਰਿਹਾ। ਉਹਦਾ ਕਾਰਨ ਕੀ ਸੀ, ਉਹ ਛੱਡ ਲਓ। ਪੰਦਰਾਂ ਦਿਨ ਬੰਦ ਹੁੰਦਾ ਸੀ ਤੇ ਵਰਕਿੰਗ ਟਾਈਮ ਇੱਥੇ ਅੱਠ ਤੋਂ ਦਸ ਘੰਟੇ ਸੀ। ਜੇ ਦੁਕਾਨਾਂ ਵੀ ਖੁੱਲੀਆਂ, ਕੋਈ ਬਾਰਾਂ ਵਜੇ ਖੁੱਲੀਆਂ ਤੇ ਛੇ ਵਜੇ ਬੰਦ ਹੋ ਜਾਂਦੀਆਂ। ਇੱਕ ਵਿੰਡੋ ਜਿਹੜੀ ਖਿੜਕੀ ਚੌਵੀ ਘੰਟੇ ਖੁੱਲ ਸਕਦੀ। ਬਾਹਰਲੇ ਮੁਲਕਾਂ 'ਚ ਕਿਸੇ ਦੁਕਾਨ ਤੇ ਤੁਸੀਂ ਮਾਰਕੀਟ ਪਲੇਸ ਤੇ ਚਲੇ ਜਾਓ, ਚੌਵੀ ਇੰਟੂ ਸੱਤ, ਤਿੰਨ ਸੌ ਪੈਂਹਠ ਦਿਨ ਖੁੱਲੀਆਂ ਮਿਲਦੀਆਂ। ਇੱਥੇ ਚੌਵੀ ਘੰਟਿਆਂ 'ਚ ਜਿਹੜੀ ਦੁਕਾਨ ਛੇ ਘੰਟੇ ਖੁੱਲੀ, ਜਿਹੜੀ ਮਹੀਨੇ ਵਿੱਚ ਪੰਦਰਾਂ ਦਿਨ ਬੰਦ ਹੀ ਰਹਿਣੀ ਹੈ, ਤੇ ਉਸ ਸੂਬੇ ਦਾ, ਉਸ ਕੌਮ ਦਾ ਤੇ ਉਸ ਦੇਸ਼ ਦਾ ਬਣਨਾ ਕੀ ਹੈ, ਪਹਿਲੇ ਮੈਨੂੰ ਇਹ ਦੱਸੋ। ਇਸੇ ਮਜਬੂਰੀ ਕਾਰਨ ਹਰ ਘਰ ਚੋਂ ਅੱਜ ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ, ਸਾਰਿਆਂ ਦੇ ਬੱਚੇ ਬਾਹਰ। ਅੱਸੀ ਪਰਸੈਂਟ ਪੰਜਾਬੀ ਜਿਹੜਾ ਬਾਹਰਲੇ ਦੇਸ਼ਾਂ 'ਚ ਪਿਛਲੇ ਸੱਠ ਸੱਤਰ ਸਾਲ ਦਾ ਚਲਾ ਗਿਆ, ਕਿਉਂਕਿ ਇੱਥੇ ਸਾਡੇ ਕੋਲ ਕੰਮ ਹੀ ਹੈ ਨਹੀਂ। ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਕੌਮਾਂ ਸਾਰਿਆਂ ਨਾਲੋਂ ਪਾਵਰਫੁੱਲ ਦੋ ਕੌਮਾਂ ਸੀ, ਇੱਕ ਸੀ ਪੰਜਾਬੀ ਤੇ ਦੂਜੇ ਸੀ ਬੰਗਾਲੀ। ਦੇਸ਼ ਦੀ ਜੇ ਅਸੀਂ ਆਜ਼ਾਦੀ ਤੋਂ ਪਹਿਲੇ ਗਿਣਤੀ ਗਿਣ ਲਈਏ, ਜਿਹੜਾ ਅੱਜ ਸਾਡੇ ਚੋਂ ਪਾਸਾ ਦੂਸਰੇ ਦੇਸ਼ 'ਚ ਚਲਾ ਗਿਆ, ਜੇ ਅਸੀਂ ਦੋਨੋਂ ਇਕੱਠੇ ਹੋ ਜਾਈਏ, ਅੱਜ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਪੰਜਾਬ ਦੀਆਂ ਇੱਕ ਸੌ ਪਚਵੰਜਾ ਤੋਂ ਸੱਠ ਸੀਟਾਂ ਹੋਣੀਆਂ ਸੀ, ਇੱਕ ਸੌ ਪਚਵੰਜਾ ਤੋਂ ਸੱਠ। ਤੇ ਜੇ ਬੰਗਾਲ 'ਚੋਂ ਬੰਗਲਾਦੇਸ਼ ਵੱਖ ਨਾ ਹੁੰਦਾ, ਇੱਕ ਸੌ ਪੰਜਾਹ ਪਚਵੰਜਾ ਹੀ ਉਹਨਾਂ ਕੋਲ ਸੀ। ਉਹਨਾਂ ਕੋਲ ਬਿਆਲੀ ਰਹਿ ਗਈਆਂ ਬੰਗਾਲ ਕੋਲ, ਸਾਡੇ ਕੋਲ ਤੇਰਾਂ ਰਹਿ ਗਈ। ਸਾਡੀ ਹੋਂਦ ਹੀ ਖਤਮ ਹੋ ਗਈ। ਅਨਫੋਰਚੂਨੇਟ ਗੱਲ ਹੈ, ਜਿਹੜਾ ਸਾਡਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ। ਵੇਖੋ, ਕੋਈ ਵੀ ਦੇਸ਼ ਜਾਂ ਸੂਬਾ ਜਾਂ ਕੌਮ ਵਪਾਰ ਤੋਂ ਬਿਨਾਂ ਤਰੱਕੀ ਨਹੀਂ ਕਰ ਸਕਦਾ। ਦੁਨੀਆ 'ਚ ਕੋਈ ਵੀ ਵੱਡੇ ਤੋਂ ਵੱਡੇ ਦੇਸ਼ 'ਚ, ਅਮਰੀਕਾ ਚਲੇ ਜਾਓ, ਜਿਹਦੀ ਰੋਜ਼ ਆਪਾਂ ਕੈਲੀਫੋਰਨੀਆ ਦੀ ਗੱਲ ਕਰਦੇ ਆ, ਉਹ ਕੱਲਾ ਐਗਰੀਕਲਚਰ ਤੇ ਜ਼ਿਮੀਂਦਾਰੇ ਤੇ ਨਹੀਂ ਉਹ ਕਾਮਯਾਬ। ਉੱਥੇ ਇੰਨੀ ਜ਼ਿਆਦਾ ਉੱਥੇ ਐਗਰੋ ਇੰਡਸਟਰੀ ਲੱਗੀ, ਤੇ ਵੇਖੋ, ਬਦਾਮਾਂ ਦੀਆਂ ਫੈਕਟਰੀਆਂ ਲੱਗੀਆਂ ਨੇ, ਕਾਜੂਆਂ ਦੀਆਂ ਫੈਕਟਰੀਆਂ ਲੱਗੀਆਂ ਨੇ, ਕਿਸ਼ਮਿਸ਼ ਦੀਆਂ ਫੈਕਟਰੀਆਂ ਲੱਗੀਆਂ ਨੇ। ਜਿਹੜੀ ਵੀ ਚੀਜ਼ ਪੈਦਾ ਹੁੰਦੀ ਹੈ, ਉਹ ਨਾਲ ਹੀ ਫੈਕਟਰੀ ਲੱਗੀ, ਉਹ ਉਹਦੀ ਪੈਕਿੰਗ ਹੁੰਦੀ, ਬਾਹਰਲੇ ਦੇਸ਼ਾਂ 'ਚ ਜਾਂਦੀ। ਸਾਰਿਆਂ ਨਾਲੋਂ ਵੱਧ ਕੈਲੀਫੋਰਨੀਆ ਦਾ ਬਦਾਮ ਅੱਜ ਹਿੰਦੁਸਤਾਨ ਚ ਆ ਰਿਹਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਸਾਡਾ ਜਿਹੜਾ ਇੱਕ ਸੁੱਕਾ ਡਰਾਈ ਪੋਰਟ ਸੀ, ਬੰਦਰਗਾਹ ਸੀ ਸਾਡੀ, ਉਹ ਸੀ ਜਿਹੜਾ ਵਾਹਗਾ ਬਾਰਡਰ। ਮਹਾਰਾਜਾ ਰਣਜੀਤ ਸਿੰਘ ਤੋਂ ਵੀ ਹਜ਼ਾਰਾਂ ਸਾਲ ਪਹਿਲੇ ਵਾਹਗਾ ਟ੍ਰੈਡੀਸ਼ਨਲ ਸਿਲਕ ਰੂਟ ਸੀ। ਯੂਰਪ ਤੋਂ ਏਸ਼ੀਆ ਦਾ, ਦਰੇ ਖਾਇਬਰ ਤੋਂ ਪਿਸ਼ਾਵਰ, ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਤੇ ਦਿੱਲੀ ਵਪਾਰ ਚੱਲਦਾ ਸੀ। ਤਾਂ ਹੀ ਤੁਹਾਨੂੰ ਪਤਾ ਹੋਣਾ ਹੈ, ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਤੋਂ ਜਿਹੜੇ ਕਾਰਪਟ ਬਣਾਉਣ ਵਾਲੇ ਸੀ, ਦਰੀਆਂ ਬੁਣਨ ਵਾਲੇ ਸੀ, ਸ਼ਾਲ ਬਣਾਉਣ ਵਾਲੇ ਸੀ, ਅੰਮ੍ਰਿਤਸਰ ਸਾਹਿਬ ਚ ਲਿਆ ਕੇ ਵਸਾਏ ਸੀ। ਸਾਡੇ ਕੋਲ ਬਹੁਤ ਵੱਡੀ ਇੱਕ ਚਾਹ ਦੀ ਇੰਡਸਟਰੀ ਹੁੰਦੀ। ਚਾਹ ਦਾ ਪੱਤਾ ਵੀ ਕਦੀ ਪੰਜਾਬ ਦੇ ਕੋਲ ਦੀ ਵੀ ਨਹੀਂ ਹੁੰਦਾ, ਸਾਰਾ ਨਾਰਥ ਈਸਟ ਚ ਹੁੰਦਾ ਜੀ। ਜਾਂ ਅਸਾਮ ਚ ਚਾਹ ਹੁੰਦੀ ਹੈ ਜਾਂ ਦਾਰਜਲਿੰਗ ਵੱਲ ਅ, ਚਾਹ ਹੁੰਦੀ ਹੈ, ਪਰ ਸਾਰਿਆਂ ਨਾਲੋਂ ਵੱਡੀ ਮਾਰਕੀਟ ਅੰਮ੍ਰਿਤਸਰ ਸੀ, ਕਿਉਂਕਿ ਇੱਥੋਂ।